ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਮੇਰੇ ਨਾਲ ਮੇਰੇ ਸਾਥੀ ਅੰਮ੍ਰਿਤਪਾਲ ਜੀ, ਜ਼ਿਲ੍ਹਾ ਪ੍ਰਧਾਨ ਸਾਹਿਬ ਟੀਨੂ ਜੀ ਔਰ ਰਾਜਾ ਗਿੱਲ ਜੀ, ਸਾਡੇ ਐਮਐਲਏ ਸਾਹਿਬਾਨ ਔਰ ਸਾਡੇ ਜ਼ੋਨ ਦੇ ਸੈਕਟਰੀ, ਸਟੇਟ ਸੈਕਟਰੀ, ਮੇਰੇ ਨਾਲ ਮੇਰੇ ਕੁਲੀਗ ਸਾਥੀ ਹਰਭਜਨ ਸਿੰਘ ਜੀ, ਈਟੀਓ ਸਾਹਿਬ, ਕੈਬਨਿਟ ਮੰਤਰੀ ਔਰ ਜਲੰਧਰ ਕਾਰਪੋਰੇਸ਼ਨ ਦੇ ਇੰਚਾਰਜ, ਮੇਰਾ ਛੋਟਾ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ ਆਪ ਪੰਜਾਬ, ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਸਾਹਿਬ, ਮੈਡਮ ਰਾਜਵਿੰਦਰ ਕੌਰ ਖਹਿਰਾ ਜੀ, ਤੁਹਾਡੇ ਆਪਣੇ ਮੇਰੇ ਵੀਰ ਰਮਨ ਅਰੋੜਾ ਜੀ, ਐਮਐਲਏ ਸਾਹਿਬ, ਦੀਪਕ ਬਾਲੀ ਜੀ, ਸੋ ਸਾਰੇ ਹੀ ਸਾਥੀਆਂ ਦਾ ਇੱਥੇ ਪਹੁੰਚਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ। ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਪਰਪਸ ਆਮ ਆਦਮੀ ਪਾਰਟੀ ਦੀ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਕੈਂਪੇਨ ਲਾਂਚ ਕਰਨ ਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਹੋ ਰਹੀਆਂ ਨੇ ਤੇ ਇਸ ਨੂੰ ਬੜੇ ਸਕਸੈਸਫੁਲੀ ਨੇਪਰੇ ਚਾੜ੍ਹਨ ਦੇ ਲਈ ਇੱਕ ਬੜਾ ਐਕਸਟੈਂਸਿਵ ਪ੍ਰੋਗਰਾਮ ਸੀ, ਜਿਹੜਾ ਪਲਾਨ ਸੀ, ਉਹ ਉਲੀਕਿਆ ਗਿਆ, ਜਿਹਦੇ ਵਿੱਚ ਨੀਚੋਂ ਗਰਾਊਂਡ ਲੈਵਲ ਤੋਂ ਰਿਪੋਰਟਾਂ ਲੈ ਕੇ ਔਰ ਤਕਰੀਬਨ ਪੂਰੇ ਪੰਜਾਬ ਦੇ ਵਿੱਚ 350 ਸਾਡੇ ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ, ਮਿਨਿਸਟਰ ਸਾਹਿਬਾਨ, ਸਾਰੇ ਪਾਰਟੀ ਦੇ ਆਫਿਸ ਬੀਅਰਰ ਸਾਹਿਬਾਨ, ਉਹਨਾਂ ਸਾਰਿਆਂ ਦੀ ਰਾਏ ਮਸ਼ਵਰੇ ਦੇ ਨਾਲ ਇੱਕ ਪ੍ਰੋਸੈਸ ਉਲੀਕਿਆ ਗਿਆ ਤਾਂ ਕਿ ਚੰਗੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ, ਜਿਹੜੇ ਕਿ ਪੰਜਾਬ ਨੂੰ, ਸ਼ਹਿਰਾਂ ਨੂੰ, ਲੋਕਾਂ ਨੂੰ ਔਰ ਪਾਰਟੀ ਨੂੰ ਕਮਿਟਡ ਹੋਣ, ਉਹਨਾਂ ਨੂੰ ਉਤਾਰਿਆ ਗਿਆ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਲੰਧਰ ਦੇ ਵਿੱਚ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਲੋਕ ਦੂਜੀਆਂ ਪਾਰਟੀਆਂ ਨੂੰ, ਚੰਗੇ ਲੋਕ ਨੇ ਜਿਹੜੇ, ਉਹ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ people from all walks of life, ਜਿਹੜੇ ਕੋਈ ਨਾਨ ਪੋਲੀਟੀਕਲ ਲੋਕ ਵੀ ਨੇ, ਅੱਜ ਬਹੁਤ ਇੱਕ ਕਮਾਲ ਦਾ ਰਿਸਪਾਂਸ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਔਰ ਉਮੀਦਵਾਰਾਂ ਨੂੰ ਮਿਲ ਰਿਹਾ ਹੈ। ਔਰ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਕਰਨ ਵਾਲੇ ਲੋਕ ਹਾਂ, ਕੰਮ ਨੂੰ ਸਮਰਪਿਤ ਹਾਂ ਔਰ ਜੋ ਕੰਮ ਕੀਤੇ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਔਰ ਆਪਣੀ ਅਗਲੀ ਵਿਜ਼ਨ ਹੈ ਜਿਹੜੀ ਉਹ ਦੱਸਦੇ ਹਾਂ। ਅੱਜ ਦੀ ਇਸ ਕੈਂਪੇਨ ਲਾਂਚਿੰਗ ਮੀਟਿੰਗ ਦਾ, ਪ੍ਰੈਸ ਕਾਨਫਰੰਸ ਦਾ ਪਰਪਸ ਵੀ ਇਹੀ ਹੈ ਕਿ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਪਰ ਕਈ ਵੱਡੇ ਕੰਮ ਨੇ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਹੋਏ ਨੇ, ਪਰ ਕਿਉਂਕਿ ਆਪਣਾ ਕਨਸਟੀਟਿਊਸ਼ਨ ਦੀ ਪ੍ਰੋਵੀਜ਼ਨ ਹੈ ਕਿ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਕੰਮ ਹੋਣੇ ਨੇ ਉਹ ਕਾਰਪੋਰੇਸ਼ਨਸ ਨੇ, ਕਮੇਟੀਆਂ ਨੇ, ਕੌਂਸਲਸ ਨੇ ਕਰਨਾ ਹੈ ਔਰ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਕਰਨਾ ਹੈ।
ਕੁਝ ਦਿੱਕਤਾਂ ਵੀ ਰਹੀਆਂ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਕਾਰਪੋਰੇਸ਼ਨਾਂ ਨੇ ਜਿਹੜੀਆਂ ਉਹ ਪਿਛਲੀਆਂ ਸਰਕਾਰਾਂ ਦੇ ਇੱਕ ਨੈਗੇਟਿਵ ਥਾਟ ਪ੍ਰੋਸੈਸ ਅਪਰੋਚ ਰਹੀ ਉਹਨਾਂ ਦੀ ਕੰਮਾਂ ਦੇ ਪ੍ਰਤੀ, ਪਰ ਫਿਰ ਵੀ ਕਾਫੀ ਹੱਦ ਤੱਕ ਜੇ ਆਪਾਂ ਜਲੰਧਰ ਦੀ ਗੱਲ ਕਰ ਲਈਏ, ਕਾਫੀ ਹੱਦ ਤੱਕ ਕੰਮ ਨੇ ਜਿਹੜੇ ਉਹ ਅਸੀਂ ਸਰਕਾਰ ਸਾਡੀ ਕਰਨ ਦੇ ਵਿੱਚ ਕਾਮਯਾਬ ਹੋਈ ਹੈ। ਪਰ ਕਿਉਂਕਿ ਅਰਬਨ ਲੋਕਲ ਬਾਡੀਜ਼ ਨੇ ਔਰ ਗਰਾਊਂਡ ਨਿਚਲੇ ਪੱਧਰ ਦੀ ਸਭ ਤੋਂ ਪਹਿਲੀ ਸਰਕਾਰ ਹੈ ਜਿਹੜੀ ਉਹ ਕਾਰਪੋਰੇਸ਼ਨ ਹੁੰਦੀ ਹੈ, ਇਸ ਮਕਸਦ ਨੂੰ 100% ਅਚੀਵ ਕਰਨ ਦੇ ਲਈ, ਤਾਂ ਕਿ ਡਿਵੈਲਪਮੈਂਟ ਦੇ ਵਿੱਚ ਆਉਣ ਵਾਲੇ ਅਗਲੇ 2, 2.25 ਸਾਲ ਦੇ ਵਿੱਚ ਕੋਈ ਕੰਮ ਦੀ ਸਪੀਡ ਦੇ ਵਿੱਚ ਕਮੀ ਪੇਸ਼ੀ ਨਾ ਰਹੇ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਬਣਾਇਆ ਹੈ। ਜਲੰਧਰ ਦੇ ਲੋਕਾਂ ਦੀ ਰਾਏ ਦੇ ਨਾਲ ਬਣਾਇਆ, ਸਾਡੇ ਸਾਰੇ ਸਾਥੀਆਂ ਦੀ ਰਾਏ ਦੇ ਨਾਲ ਬਣਾਇਆ ਹੈ। ਇੱਕ ਮੈਨੀਫੈਸਟੋ ਜਾਂ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਦੇਣ ਜਾ ਰਹੇ ਹਾਂ ਅੱਜ। ਔਰ ਮੈਂ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਦਿਨ ਜਲੰਧਰ ਦੇ ਲੋਕ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਹੁਮਤ ਦੇ ਨਾਲ ਬਣਾ ਦੇਣਗੇ, ਮੇਅਰ ਬਣਾ ਦੇਣਗੇ, ਉਸ ਦਿਨ ਤੋਂ ਹੀ ਇਹਨਾਂ ਕੰਮਾਂ ਦੇ ਉੱਪਰ ਕਾਰਪੋਰੇਸ਼ਨ, ਪਾਰਟੀ ਔਰ ਸਰਕਾਰ ਉਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ ਔਰ ਬੱਝਵੇਂ ਸਮੇਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਅਸੀਂ ਕੰਪਲੀਟ ਕਰਕੇ ਦਵਾਂਗੇ। ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਪਬਲਿਕ ਓਰੀਐਂਟਡ ਔਰ ਪਬਲਿਕ ਸੈਂਟਰਿਕ ਕੰਮ ਨੇ, ਜਿਹੜੇ ਕਿ ਹਰ ਵਿਅਕਤੀ ਦੀ ਜ਼ਿੰਦਗੀ ਦੇ ਨਾਲ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹ ਕੰਮ ਨੇ ਜਿਹੜੇ, ਇਹ ਗਰੰਟੀਆਂ ਨੇ ਉਹ ਸਮਰਪਿਤ ਨੇ, ਜਿਹਦੇ ਵਿੱਚੋਂ ਟੂ ਨੇਮ ਅ ਫਿਊ ਜੇ ਮੈਂ ਗੱਲ ਕਰਾਂ ਤਾਂ ਜਲੰਧਰ ਦੇ ਲਈ ਸਭ ਤੋਂ ਵੱਧ, ਕਿਉਂਕਿ ਜਲੰਧਰ ਬਹੁਤ ਸੋਹਣਾ ਸ਼ਹਿਰ ਹੈ, ਬੜੀ ਪੋਪੂਲੇਸ਼ਨ ਵੀ ਵੱਧ ਚੁੱਕੀ ਹੈ ਔਰ ਵੱਧ ਰਹੀ ਵੀ ਹੈ, ਪਬਲਿਕ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਔਰ ਨਾਲ ਨਾਲ ਪੋਲਿਊਸ਼ਨ ਦੀ ਵੀ ਦਿੱਕਤ ਹੈ ਜਿਹੜੀ ਉਹ ਵੱਧ ਰਹੀ ਹੈ ਪੂਰੇ ਓਵਰਆਲ ਸੁਸਾਇਟੀ ਦੇ ਵਿੱਚ ਹੀ। ਸੋ ਇਹਦੇ ਲਈ ਸਭ ਤੋਂ ਪਹਿਲਾਂ ਸਾਡਾ ਪ੍ਰੋਜੈਕਟ ਹੋਏਗਾ ਕਿ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡਿਪੂ, ਉਹ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਦ ਕੰਪਲੀਟ ਇਨਫਰਾਸਟ੍ਰਕਚਰ, ਤਾਂ ਕਿ ਲੋਕਾਂ ਦੀ ਟਰਾਂਸਪੋਰਟੇਸ਼ਨ ਦੀ ਸਮੱਸਿਆ ਵੀ ਹੱਲ ਹੋ ਸਕੇ, ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਸਕੇ ਔਰ ਪੋਲਿਊਸ਼ਨ ਤੇ ਵੀ ਕੰਟਰੋਲ ਹੈ ਜਿਹੜਾ ਉਹ ਪਾਇਆ ਜਾ ਸਕੇ। ਸੋ ਇਹਦੇ ਲਈ 100 ਇਲੈਕਟ੍ਰਿਕ ਬੱਸਸ ਦੇ ਲਈ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਨ ਦੇ ਉਪਰੰਤ ਅਸੀਂ ਵਚਨਬੱਧ ਹਾਂ। ਦੂਸਰਾ ਸਭ ਤੋਂ ਇੰਪੋਰਟੈਂਟ ਪ੍ਰੋਬਲਮ ਇੱਥੇ ਹੈ ਸਾਫ਼ ਸੁਥਰੇ ਪਾਣੀ ਦੀ। ਕੁਝ ਏਰੀਆਜ਼ ਨੇ ਸਵੱਛ 24 ਘੰਟੇ ਪਾਣੀ ਦੇਣ ਦੇ ਲਈ ਇਹ ਇਨਸ਼ੋਰ ਕੀਤਾ ਜਾਊਗਾ ਕਿ ਵਿਦ ਇਨ ਲਿਮਿਟਿਡ ਟਾਈਮ ਫਰੇਮ ਸਾਰੇ ਜਲੰਧਰ ਦੇ ਕੋਨੇ, ਹਰ ਕੋਨੇ ਦੇ ਵਿੱਚ, ਚਾਹੇ ਕੋਈ ਇੰਟਰਨਲ ਏਰੀਆ, ਚਾਹੇ ਕੋਈ ਨਵੀਂ ਵਧਦੀ ਆਬਾਦੀ ਵਾਲਾ ਏਰੀਆ, ਖਾਸ ਤੌਰ ਤੇ ਵੈਸਟ ਔਰ ਨਾਰਥ ਕੰਸਟੀਚੁਐਂਸੀ ਦੇ ਵਿੱਚ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲੀ ਹੈ ਤੇ ਅਸੀਂ ਵਾਅਦਾ ਕਰਦੇ ਹਾਂ ਕਿ 24/7, 24 ਘੰਟੇ, 12 ਮਹੀਨੇ 30 ਦਿਨ ਸਵੱਛ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਜਲੰਧਰ ਦੇ ਹਰ ਘਰ ਤੱਕ ਉਹ ਪਹੁੰਚਦਾ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਰਿਟੇਲ ਬਾਜ਼ਾਰਾਂ ਦੇ ਲਈ ਇੱਕ ਵਿਸ਼ਾਲ ਪਾਰਕਿੰਗ, ਜਿਵੇਂ ਪਹਿਲਾਂ ਗੱਲ ਕੀਤੀ ਹੈ ਟਰਾਂਸਪੋਰਟੇਸ਼ਨ ਦੀ, ਉਸੇ ਤਰੀਕੇ ਨਾਲ ਜਦੋਂ ਟਰਾਂਸਪੋਰਟੇਸ਼ਨ ਹੁੰਦੀ ਹੈ ਤੇ ਨਾਲ ਨਾਲ ਪਾਰਕਿੰਗ ਦੀ ਵੀ ਲੋੜ ਹੈ ਜਿਹੜੀ ਉਹ ਹੁੰਦੀ ਹੈ। ਔਰ ਜਿਵੇਂ ਰੈਣਿਕ ਬਾਜ਼ਾਰ ਸਾਈਡ ਇਹ ਪ੍ਰੋਬਲਮ ਕਾਫੀ ਪਿਛਲੇ ਸਮੇਂ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਆਈ ਹੈ, ਇਹਦੇ ਵੱਡੀਆਂ ਪਾਰਕਿੰਗਸ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ ਔਰ 100% ਜਲੰਧਰ ਸ਼ਹਿਰ ਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਹੈ ਜਿਹੜੀ ਉਹਨੂੰ ਹੋਰ ਪੁਖਤਾ ਕੀਤਾ ਜਾਵੇ। ਇਹਦੇ ਨਾਲ ਹੀ ਚੌਥੀ ਗਰੰਟੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੂੜੇ ਦੇ ਕਾਫੀ ਵੱਡੇ ਡੰਪ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਔਰ ਪਿਛਲੀ ਕਾਰਪੋਰੇਸ਼ਨ ਵੱਲੋਂ ਬਹੁਤਾ ਕੁਝ ਨਹੀਂ ਕੀਤਾ ਗਿਆ ਹੈਗਾ। ਉਹਦੇ ਲਈ ਜਿੰਨੇ ਸ਼ਹਿਰ ਦੇ ਕੂੜੇ ਦੇ ਡੰਪ ਨੇ ਜਿਹੜੇ ਉਹ ਤਕਰੀਬਨ 28 ਡੰਪਸ ਨੇ ਜਿਹੜੇ ਕਿ ਚੱਕੇ ਜਾਣਗੇ। ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਮਾਡਲ ਟਾਊਨ ਦਾ ਜਿਹੜਾ ਡੰਪ ਸੀਗਾ ਉਹ ਵੀ ਸਰਕਾਰ ਨੇ ਹੁਣੇ ਪਿਛਲੇ ਸਮੇਂ ਦੇ ਵਿੱਚ ਉਹ ਕਲੀਅਰ ਕੀਤਾ ਤੇ ਹੁਣ ਵੀ ਜੋ ਮਾਡਲ ਟਾਊਨ ਜੋਤੀ ਨਗਰ ਦੇ ਜੋ ਏਰੀਆਜ਼ ਨੇ ਉੱਥੇ ਡੰਪ ਲੱਗੇ ਹੋਏ ਨੇ, ਤਕਰੀਬਨ 28 ਨੇ, ਉਹਨਾਂ ਨੂੰ ਕਲੀਅਰ ਕਰਕੇ ਉੱਥੇ ਚੰਗੀ ਡਿਵੈਲਪਮੈਂਟ ਹੈ ਜਿਹੜੀ ਉਸ ਏਰੀਆ ਦੀ ਕੀਤੀ ਜਾਏਗੀ। ਨਾਲ ਹੀ ਅਵਾਰਾ ਪਸ਼ੂਆਂ ਦੀ, ਅਵਾਰਾ ਕੁੱਤਿਆਂ ਦੀ ਵੀ ਪ੍ਰੋਬਲਮ ਕਈ ਵਾਰੀ ਦੇਖਣ ਨੂੰ ਮਿਲਦੀ ਹੈ, ਉਹਦੇ ਬਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਣਗੇ। ਔਰ ਇਹਦੇ ਨਾਲ ਹੀ ਸਭ ਤੋਂ ਇੰਪੋਰਟੈਂਟ ਇੱਕ ਕਾਫੀ ਲੰਬੇ ਸਮੇਂ ਦੀ ਜੋ ਕਿਉਂਕਿ sports ਹੱਬ ਹੈ ਜਲੰਧਰ, sports ਹੱਬ ਨੂੰ ਦਰਸਾਉਂਦੇ ਹੋਏ ਸਮਾਰਕ ਨੇ ਜਿਹੜੇ ਉਹ ਬਣਾਏ ਜਾਣਗੇ। ਖਾਸ ਤੌਰ ਤੇ ਜੋ ਬਰਲਟਨ ਪਾਰਕ ਦੀ ਜੋ ਪੁਰਾਣੀ ਗਲੋਰੀ ਹੈ ਉਹਨੂੰ ਦੁਬਾਰਾ ਰੀਐਸਟੈਬਲਿਸ਼ ਕੀਤਾ ਜਾਊਗਾ ਔਰ ਪੀਏਪੀ ਫਲਾਈਓਵਰ ਜਿਹੜਾ ਕਿ ਇੱਕ ਕਨੈਕਟੀਵਿਟੀ ਦਾ ਇੱਕ ਮੇਨ ਸੂਤਰਧਾਰ ਹੈ ਜਲੰਧਰ ਦਾ, ਉਹਨੂੰ ਡਿਵੈਲਪ ਕੀਤਾ ਜਾਊਗਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਔਰ ਸੁਖਾਲਾ ਜਿਹੜਾ ਉਹ ਕੀਤਾ ਜਾਵੇ। ਸੋ ਸਾਥੀਓ, ਇਹ ਪੰਜ ਗਰੰਟੀਆਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਦੇ ਵਿੱਚ, ਪੰਜਾਬ ਦੇ ਵਿੱਚ ਮਾਨ ਸਾਹਿਬ ਦੀ, ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਕਮਿਟ ਕਰਦੀ ਹੈ ਜਲੰਧਰ ਦੇ ਲੋਕਾਂ ਦੇ ਨਾਲ ਕਿ ਜਿਸ ਦਿਨ ਜਲੰਧਰ ਦੇ ਲੋਕਾਂ ਨੇ 21 ਤਾਰੀਖ ਨੂੰ ਵੋਟਾਂ ਪਾ ਕੇ ਸਾਡਾ ਮੇਅਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਬਣਾ ਦਿੱਤਾ, ਉਸੇ ਦਿਨ ਤੋਂ ਹੀ ਇਹਨਾਂ ਸਾਰੀਆਂ ਪੰਜ ਗਰੰਟੀਆਂ ਦੇ ਉੱਪਰ, ਅਪਾਰਟ ਫਰੋਮ ਅਦਰ ਥਿੰਗਸ, ਬਾਕੀ ਵੀ ਜੋ ਚੀਜ਼ਾਂ ਹੈਗੀਆਂ ਉਹ ਤਾਂ ਇੱਕ ਰੈਗੂਲਰ ਹੋਏ, ਪਰ ਇਹ ਪੰਜ ਟੀਚੇ ਨੇ ਜਿਹੜੇ ਅਸੀਂ ਲੈ ਕੇ ਚੱਲੇ ਹਾਂ ਕਿ 5 ਸਾਲਾਂ ਦੇ ਲਈ ਨਹੀਂ ਕਾਰਪੋਰੇਸ਼ਨ, ਅਗਲੇ 2 ਸਾਲਾਂ ਦੇ ਵਿੱਚ ਹੀ ਸਾਡੀ ਸਰਕਾਰ ਫੈਬਰੂਅਰੀ 27 ਤੱਕ, ਉਹ ਤੋਂ ਬਾਅਦ ਵੀ ਦੁਬਾਰਾ ਆਉਣੀ ਹੈ, ਪਰ ਇਸੇ ਟਰਮ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਹਾਂ ਕਿ ਅਗਲੇ 2 ਸਾਲਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੇ ਜ਼ਰੀਏ ਇਹਨਾਂ ਪੰਜ ਗਰੰਟੀਆਂ ਨੂੰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਜਿਹੜੀ ਉਹ ਪੂਰਾ ਕਰੇਗੀ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦਾ ਵਧੀਆ, ਨਿੱਘਾ ਔਰ ਓਵਰਵੈਲਮਿੰਗ ਰਿਸਪਾਂਸ ਹੈ ਜਿਹੜਾ, ਉਤਸ਼ਾਹ ਲੋਕਾਂ ਵੱਲੋਂ ਮਿਲ ਰਿਹਾ ਹੈ, ਬਹੁਤ ਵੱਡੇ ਮਾਰਜਨ ਦੇ ਨਾਲ ਸਾਰੇ ਵਾਰਡਾਂ ਦੇ ਵਿੱਚ ਸਾਡੇ ਕੈਂਡੀਡੇਟ ਨੇ ਜਿਹੜੇ ਉਹ ਜੇਤੂ ਹੋਣਗੇ ਤੇ ਜਲੰਧਰ ਦੀ ਤੇ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਨੂੰ ਕਮਿਟਡ ਸੋਚ ਦੇ ਨਾਲ ਅਸੀਂ ਇਹ ਸਾਰੀਆਂ ਪੰਜੇ ਗਰੰਟੀਆਂ ਨੇ ਜਿਹੜੀਆਂ ਉਹ ਪੂਰੀਆਂ ਕਰਾਂਗੇ।
ਅਮਨ ਜੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਸਾਡਾ ਮੇਅਰ ਬਣੇ, ਮਤਲਬ ਕਿ ਜਿੱਦਾਂ ਹੀ ਤੁਸੀਂ ਬਣਾਓਗੇ ਅਸੀਂ ਸ਼ੁਰੂ ਕਰ ਦਾਂਗੇ। ਮੇਅਰ ਪਦ ਦਾ ਦਾਅਵੇਦਾਰ ਕੌਣ ਹੈ ਤੁਹਾਡੇ ਨਿਗਾਹ 'ਚ ਇਸ ਵਿੱਚ?
ਨਹੀਂ, ਇਹ ਤਾਂ ਪਹਿਲਾਂ ਇਲੈਕਸ਼ਨ ਹੋਣ ਦੇ।
ਇੱਕ ਇਲੈਕਸ਼ਨ ਲੜਿਆ ਜਾਂਦਾ ਨਾ ਕਿ ਆਪ ਵਿਜ਼ਨ ਵਾਲਾ ਕਿਹੜਾ ਬੰਦਾ ਹੈਗਾ।
ਸੁਣੋ, ਇਹ ਗੱਲ ਨਹੀਂ ਹੁੰਦੀ ਹੈਗੀ। ਸਾਡੇ ਵੱਲੋਂ ਜਿਹੜੇ 85 ਬੰਦੇ ਨੇ, ਅਸੀਂ ਸਾਰੇ ਦੇ ਸਾਰੇ ਹੀ ਚੰਗੀ ਵਿਜ਼ਨ ਵਾਲੇ ਮੈਦਾਨ ਦੇ ਵਿੱਚ ਉਤਾਰੇ ਨੇ। ਆਮ ਆਦਮੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ, ਡੈਮੋਕ੍ਰੇਸੀ ਦੇ ਵਿੱਚ ਬਿਲੀਵ ਕਰਦੀ ਹੈ। ਜਿਸ ਦਿਨ ਮੈਜੋਰਿਟੀ ਆ ਗਈ, ਉਹਨਾਂ ਦੀ ਮੀਟਿੰਗ ਹੋਊਗੀ, ਪਾਰਟੀ ਦਾ ਰਿਪਰੈਜ਼ੈਂਟੇਟਿਵ ਆਊਗਾ ਤੇ ਜਿਹਨੂੰ ਸਾਰੇ ਸਾਥੀ ਕਹਿਣਗੇ, ਮੈਜੋਰਿਟੀ ਦੇ ਨਾਲ ਸਾਰਿਆਂ ਨੂੰ ਇਨ ਲੂਪ ਲੈ ਕੇ ਸਹਿਮਤੀ ਦੇ ਨਾਲ, ਕੰਸੈਂਸਸ ਦੇ ਨਾਲ ਇਹ ਫੈਸਲਾ ਜਿਹੜਾ ਉਹ ਕੀਤਾ ਜਾਏਗਾ।
ਜਿਹੜੀ ਟਿਕਟਾਂ ਜਿਹੜੀਆਂ ਵੰਡੀਆਂ ਹੈ, ਪਹਿਲਾਂ ਜਿਹੜੀਆਂ ਵੰਡੀਆਂ ਗਈਆਂ ਸੀ, ਉਸ ਤੋਂ ਬਾਅਦ ਕੁਝ ਉਹ 'ਚ ਚੇਂਜਸ ਕੀਤਾ ਗਿਆ ਸੀਗਾ। ਜਦੋਂ ਤੁਸੀਂ ਸਰਕਟ ਹਾਊਸ 'ਚ ਮੀਟਿੰਗ ਕੀਤੀ ਸੀ, ਲਾਸਟ ਮੀਟਿੰਗ ਕਰਨ ਤੋਂ ਬਾਅਦ ਤੁਸੀਂ ਇਹ ਕਿਹਾ ਸੀਗਾ ਕਿ ਅਸੀਂ ਸਕਰੀਨਿੰਗ ਕਮੇਟੀ ਸਾਡੀ ਜਿਹੜੀ ਆ ਉਹ ਡਿਸਾਈਡ ਕਰੇਗੀ, ਐਮਐਲਏ, ਮੰਤਰੀ ਔਰ ਸਾਰੇ ਜਿੰਨੇ ਤੁਹਾਡੇ ਜਿਹੜੇ ਮੇਨ ਪਦਾਧਿਕਾਰੀ ਉਹਨਾਂ ਦੀ ਰਾਏ ਲੈ ਕੇ। ਤੁਸੀਂ ਕਿਹਾ ਸੀਗਾ ਕਿ ਜਿਹੜੀ ਮਤਲਬ ਬੇਦਾਗ ਜਿਹੜੇ ਛਵੀ ਵਾਲੇ ਬੰਦੇ ਹੋਣਗੇ, ਸਾਫ ਸੁਥਰੇ ਵਾਲੇ ਬੰਦੇ ਹੋਣਗੇ ਔਰ ਵਿਜ਼ਨ ਵਾਲੇ ਬੰਦੇ ਹੋਣਗੇ, ਉਹਨਾਂ ਨੂੰ ਆਪਾਂ ਲਾਵਾਂਗੇ। ਕਈ ਟਿਕਟਾਂ ਇਦਾਂ ਦੀਆਂ ਦਿੱਤੀਆਂ ਕਿ ਜਿਹੜੇ ਚ ਪਰਚੇ ਵੀ ਦਰਜ ਹੈਗੇ ਆ। ਉਹਨਾਂ ਬਾਰੇ।
ਨਹੀਂ, ਦੇਖੋ, please, please try to understand, within 3-4 days, 3-4 ਦਿਨਾਂ ਦੇ ਵਿੱਚ 350 ਬੰਦਿਆਂ ਨੂੰ, ਪਾਰਟੀ ਦੇ ਐਮਐਲਏ, ਮੰਤਰੀਆਂ, ਐਮਪੀਜ਼ ਨੂੰ ਔਰ ਆਫਿਸ ਬੀਅਰਰਸ ਨੂੰ ਅਸੀਂ ਇਨਵੋਲਵ ਕਰਕੇ ਮਹਿਜ਼ 4 ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ, 42 ਕਮੇਟੀਆਂ ਔਰ ਨਗਰ ਪੰਚਾਇਤਾਂ ਔਰ 49 ਜਿਹੜੇ ਬਾਈ ਇਲੈਕਸ਼ਨ ਸੀਗੇ, ਇੰਨੀਆਂ ਥਾਵਾਂ ਦੇ ਉੱਪਰ ਮਹਿਜ਼ 4 ਦਿਨਾਂ ਦੇ ਵਿੱਚ 977 ਟਿਕਟ ਡਿਸਟ੍ਰੀਬਿਊਸ਼ਨ ਹੈ ਜਿਹੜੀ ਉਹ ਹੋਈ ਹੈ। ਹੁਣ ਜਿਹੜੇ ਅਸੀਂ ਲੋਕ ਵੀ ਹੈਗੇ 350, ਉਹ ਵੀ ਇਨਸਾਨ ਨੇ। ਹੋ ਸਕਦਾ ਹੈ ਕਿਤੇ ਕੋਈ ਕਿਸੇ ਟਿਕਟ ਦੇ ਵਿੱਚ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੋਈ ਟਿਕਟ ਬਦਲੀ ਗਈ ਹੈ, ਹੋ ਸਕਦਾ ਕੋਈ ਗਲਤੀ ਰਹੀ ਹੋਵੇ, ਕੋਈ 19 21 ਰਹੀ ਹੋਵੇ, ਪਰ ਬਾਈ ਐਂਡ ਲਾਰਜ ਜਿਹੜਾ ਸਾਡਾ ਪਰਪਸ ਰਿਹਾ, ਮਕਸਦ ਰਿਹਾ, ਉਹ ਸਾਰਿਆਂ ਨੂੰ ਇਨਕਲੂਸਿਵਲੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਰਿਹਾ। ਔਰ ਮੈਂ ਇਸੇ
ਮੇਰਾ ਸਵਾਲ ਸਰ ਉਹ ਨਹੀਂ ਸੀ, ਮੇਰਾ ਸਵਾਲ ਸੀਗਾ ਕੁਝ ਕੀ ਕਹਿੰਦੇ ਦਾਗੀ ਬੰਦੇ ਜਿਨ੍ਹਾਂ ਦੇ ਪਰਚੇ ਦਰਜ ਹੈ, ਕੀ ਤੁਹਾਡੇ ਲੋਕਲ
ਨਹੀਂ, ਪਰਚਾ ਸੁਣੋ, ਪਰਚਾ ਦਰਜ ਪੋਲਿਟਿਕਸ ਦੇ ਵਿੱਚ ਪਰਚਾ ਦਰਜ, ਸੁਣੋ ਸੁਣੋ ਸੁਣ ਸੁਣ ਲਓ, ਸੁਣ ਲਓ, ਪਰਚਾ ਦਰਜ ਹੋਣਾ ਮਤਲਬ ਇਹ ਥੋੜ੍ਹਾ ਹੀ ਹੈ ਕਿ ਬੰਦਾ ਗਿਲਟੀ ਹੋ ਗਿਆ।
ਪੋਲਿਟਿਕਸ ਵਾਲੇ ਪਰਚੇ ਜਿਹੜੇ ਉਹਨਾਂ ਦੂਜੇ ਹੁੰਦੇ ਆ।
ਪਰਚੇ ਤਾਂ ਜਿੰਨੇ ਪਿਛਲੇ ਸਰਕਾਰਾਂ ਦੇ ਵਿੱਚ ਜੋ ਕੰਮ ਚੱਲਦਾ ਰਿਹਾ ਅਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ, ਉੱਥੇ ਬੇਗੁਨਾਹ ਲੋਕਾਂ ਦੇ ਉੱਪਰ ਵੀ ਪਰਚੇ ਬਥੇਰੇ ਦਰਜ ਹੋਏ ਨੇ। ਅਸੀਂ ਅੱਜ ਤੁਸੀਂ ਪਬਲਿਕ ਪ੍ਰੋਟੈਸਟ ਕਰਨ ਚੱਲ ਜਾਓ, ਲੋਕਾਂ ਦੇ ਮੁੱਦੇ ਮਸਲੇ ਲਈ ਤੁਸੀਂ ਸਰਕਾਰ ਦੇ ਨਾਲ ਲੜਨ ਚੱਲ ਜਾਓ, ਤੁਸੀਂ ਰੋਡ ਦੇ ਉੱਪਰ ਪ੍ਰੋਟੈਸਟ ਕਰਨ ਲੱਗ ਜਾਓ, 188 ਦਾ ਪਰਚਾ ਉੱਥੇ ਤੁਹਾਡੇ ਤੇ ਵੀ ਹੋ ਜਾਊਗਾ।
ਨਹੀਂ, ਮੈਂ ਇਹ protest ਵਾਲੇ ਪਰਚੇ ਹੀ ਨਹੀਂ sir.
So what I mean to say is ਕਿ ਅੰਟਿਲ ਐਂਡ ਅਨਲੈਸ ਬੰਦਾ is not proven guilty by the court, you cannot call him a guilty.
Aman ji, Punjab ਦੇ ਵਿੱਚ ਨਗਰ ਨਿਗਮ ਚੋਣਾਂ ਕਿਵੇਂ ਦੇਖ ਰਹੇ ਹੋ? ਕਿਉਂਕਿ ਸਰਕਾਰ ਪਹਿਲੀ ਵਾਰ ਚੋਣਾਂ ਲੜਨ ਜਾ ਰਹੀ ਹੈ, ਕਿੰਨੀਆਂ ਦੇਖ ਰਹੇ ਹੋ ਸੀਟਾਂ ਜਿੱਤ ਪਾਵੇਗੀ, ਕਿੱਥੇ ਕਿੱਥੇ ਜਿਹੜਾ ਮੇਅਰ ਬਣਾ ਪਾਵੇਗੀ? ਔਰ ਇੱਕ ਹੋਰ ਚੀਜ਼ ਨਜ਼ਰ ਆਈ ਸੀ ਕਿ ਜਿਹੜੀਆਂ ਲਿਸਟਾਂ ਸੀਗੀਆਂ, ਚਾਹੇ ਕਾਂਗਰਸ ਦੀ ਚਾਹੇ ਆਪ ਦੀ, ਉਹਦੇ ਵਿੱਚ ਸੇਮ ਕੈਂਡੀਡੇਟ ਨੂੰ ਟਿਕਟ ਵੀ ਸੀ, ਅਲੱਗ-ਅਲੱਗ ਵਾਰਡ ਤੋਂ ਵੀ ਸੀ, ਲਿਸਟਾਂ ਵੀ ਸਾਹਮਣੇ ਆਈਆਂ।
ਨਹੀਂ, ਉਹ I think ਹੋਰ ਸਾਰੇ 977 ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਹੋਰ ਕਿਤੇ ਵੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਹਾਂ, ਇੱਕ ਪਾਰਟਿਕੂਲਰ ਇਨਸੀਡੈਂਟ ਹੈ ਜਿਹੜਾ ਉਹ ਤੁਹਾਡੇ ਜਲੰਧਰ ਦੇ ਵਿੱਚ ਜ਼ਰੂਰ ਹੋਇਆ ਸੀਗਾ, ਪਰ ਨਾਲ ਦੀ ਨਾਲ it was sorted out. ਇਹਦੇ ਦੇਖੋ, ਮੇਰੀ ਗੱਲ ਸਮਝੋ ਤੁਸੀਂ, ਜਿਹੜੇ ਬੰਦੇ ਤਕਰੀਬਨ ਤਕਰੀਬਨ 5000 ਪਲੱਸ ਬੰਦਿਆਂ ਨੇ ਸਾਡੇ ਕੋਲ 977 ਸੀਟਾਂ ਵਾਸਤੇ ਅਪਲਾਈ ਕੀਤਾ, 5000 ਪਲੱਸ ਨੇ, ਔਰ ਮਹਿਜ਼ 4 ਦਿਨਾਂ ਦੇ ਵਿੱਚ ਉਹਨਾਂ ਦੀ ਸਕਰੀਨਿੰਗ ਕਰਕੇ ਟਿਕਟ ਡਿਸਟ੍ਰੀਬਿਊਸ਼ਨ। ਤੋਂ ਇਹੋ ਜਿਹੇ ਐਲੀਮੈਂਟ ਨੇ ਜਿਹੜੇ ਉਹ ਕਈ ਵਾਰੀ, ਇਹ 2022 ਦੇ ਵਿੱਚ ਵੀ ਹੋਇਆ ਸੀਗਾ, ਇੱਕ ਹਲਕਾ ਸੀਗਾ ਜਿੱਥੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਤੇ ਉਹ ਬੰਦਾ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ, ਕਾਂਗਰਸ ਦੇ ਵਿੱਚ। ਤੇ ਜੇ ਅਸੀਂ ਜਿਹੜਾ ਅਖੀਰਲੇ ਲਾਸਟ ਮੂਮੈਂਟ ਦੇ ਉੱਪਰ ਜਿਹੜੇ ਬੰਦੇ ਨੂੰ ਟਿਕਟ ਦਿੱਤੀ, ਉਹ ਬੰਦਾ ਅੱਜ ਐਮਐਲਏ ਹੈ, ਤੇ ਜਿਹਨੂੰ ਉਹ ਛੱਡ ਕੇ ਗਿਆ ਸੀਗਾ ਦਹੀਆ ਸੀ, ਫਿਰੋਜ਼ਪੁਰ ਤੋਂ ਦਹੀਆ ਸੀਗਾ, ਤੇ ਜਿਹਨੂੰ ਅਸੀਂ ਪਹਿਲਾਂ ਟਿਕਟ ਦਿੱਤੀ, ਜਿਹੜਾ ਕਾਂਗਰਸ ਗਿਆ ਸੀਗਾ, ਉਹਦੀ ਜ਼ਮਾਨਤ ਜ਼ਬਤ ਹੋ ਗਈ ਸੀਗੀ।
ਜਲੰਧਰ 'ਚ ਵੀ ਇਦਾਂ ਦਾ ਇੱਕ ਹੋਇਆ।
ਸੋ ਆ ਜਿਹੜਾ ਸਾਥੀ ਕੋਈ ਇੱਥੋਂ ਗਿਆ, ਉਹਦੇ ਨਾਲ ਵੀ ਉਹੀ ਹੋਣ ਜਾ ਰਿਹਾ ਹੈ।
ਇੱਥੇ ਵੀ ਏਦਾਂ ਹੀ ਹੋਇਆ ਨਾ, bjp ਤੋਂ ਆਮ ਆਦਮੀ ਪਾਰਟੀ ਜਾ ਰਹੀ, ਲੇਕਿਨ ਜਿਹੜਾ ਇਲੈਕਸ਼ਨ ਹੈ ਉਹ ਕਾਂਗਰਸ ਤੋਂ ਲੜਿਆ ਜਾ ਰਿਹਾ।
ਟਿਕਟ ਦੋ ਦੋ।
ਹਾਂਜੀ,
ਬੰਦਾ ਜਿਹੜਾ bjp ਤੋਂ ਆਮ ਆਦਮੀ ਪਾਰਟੀ ਹੈ, ਲੇਕਿਨ ਜਿਹੜਾ ਇਲੈਕਸ਼ਨ ਹੈ ਕਾਂਗਰਸ ਤੋਂ ਲੜ ਰਿਹਾ।
ਕੌਣ, ਕਿਹਦੀ ਗੱਲ ਕਰ ਰਹੇ ਹੋ?
ਜਿਹੜੀ ਆਹ ਤੁਹਾਨੂੰ ਟਿਕਟਾਂ ਦੀ ਗੱਲ।
ਮੈਂ ਕਹਿੰਦਾ ਜਿਹੜਾ ਮਰਜ਼ੀ ਲੜ ਰਿਹਾ ਜੀ, ਜਿਹਨੇ ਝਾੜੂ ਛੱਡਿਆ ਉਹਦੇ ਉੱਪਰ ਝਾੜੂ ਫੇਰ ਦੇਣਾ ਲੋਕਾਂ ਨੇ, ਤੁਹਾਨੂੰ ਗਰੰਟੀ ਕਰਦਾ। ਹੋਰ ਦੱਸੋ,
ਅਮਨ ਜੀ, ਇੱਕ ਸਵਾਲ।
ਕਰ ਲਈਏ ਜੀ ਹੁਣ? ਆਓ ਜੀ।
ਉਹ ਖੜੇ ਹੋ, ਆ ਲਓ ਜੀ।
ਆ ਲਓ ਜੀ, ਆ ਕਰ ਲਿਓ, ਫਰੰਟ ਵਾਲਾ ਪੇਜ ਮੂਹਰੇ ਕਰ ਲਿਓ। ਆ ਲਓ ਜੀ, ਗਰੰਟੀ ਵਾਲਾ ਪੇਜ ਮੂਹਰੇ ਕਰ ਲਓ ਜੀ। ਦਿਓ ਮੈਨੂੰ ਇੱਕ ਗਰੰਟੀ ਵਾਲਾ ਪੇਜ ਮੂਹਰੇ ਕਰ ਲਓ ਜੀ।
ਸਰ, इस साइड देखना सर, प्लीज सामने इस साइड।
ਦੇ ਦਿਓ ਦੋ।
हाँ जी सर, प्लीज सर, इधर से इस साइड देखना जी।
ਤੁਸੀਂ ਖੜੀ ਦੋ ਪਾਸੇ ਹੋ ਜੀ।
सर, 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 यहाँ पे सर, फ्रंट कैमरा सर, इधर देखना, इधर देख लो जी, इस साइड देखना जी।
ਹੋ ਗਿਆ ਜੀ, ਲਓ ਜੀ।
हाँ जी सर, इस साइड सर, इस साइड जी, प्लीज सामने इस साइड।
ਦੁਬਾਰਾ ਪੂਰੀ ਮੋਲਡਿੰਗ ਕਰਾਉਂਦੇ ਹੋ, ਫਰੰਟ ਤੋਂ ਸਾਈਡ ਪੋਜ਼ ਹੈ। ਲਓ ਜੀ, ਠੀਕ ਹੈ ਜੀ।
ਜੁਆਇਨਿੰਗ ਕਰਾਓ ਜੀ।
ਆ ਇਹਦੇ ਨਾਲ ਹਾਂ।
ਇੱਥੇ ਰਹੋ, ਮੈਂ ਪਿੱਛੇ ਖੜਾ ਕਰਾਂ ਬਾਹਰ ਜਾਣਾ। ਜਲੰਧਰ ਵੈਸਟ ਵਿੱਚੋਂ ਪੂਰਬ ਕੌਂਸਲਰ, ਕਾਂਗਰਸ ਪਾਰਟੀ ਦਾ ਪ੍ਰਧਾਨ ਸਾਬਕਾ ਸ਼੍ਰੀ ਦੇਵ ਜੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਜਾ ਰਹੇ ਨੇ।
ਅਮਨ ਜੀ,
ਦੇਵ ਜੀ ਆਓ, ਪ੍ਰਧਾਨ ਜੀ ਜੁਆਇਨ ਕਰਾਉਣ ਨੂੰ। ਨਾਲ ਦੇ ਨਾਲ ਯੁਵਾ ਲੀਡਰ ਮੰਗੂ ਜੀ। ਆਓ ਦੇਵ ਜੀ, ਅੱਗੇ ਆਓ। ਅੱਛਾ।
ਆਓ ਜੀ, ਆਓ ਜੀ, ਆਓ।
ਰਵੀ, ਸਰੋਪੇ ਲੈ ਕੇ ਆਣਾ, ਸਰੋਪੇ, ਸਰੋਪੇ, ਸਰੋਪੇ ਲਿਆਓ।
ਬਹੁਤ ਪ੍ਰੋਮੀਨੈਂਟ। ਕੀ ਬਾਤ ਹੈ, ਵੈਰੀ ਗੁੱਡ।
ਇੱਕ ਹੋਰ।
ਰਵੀ, ਸਰੋਪੇ ਲੈ ਕੇ ਆ, ਕਿੱਥੇ ਨਹੀਂ?
ਸ਼ਹਿਰ
ਆਓ ਸ਼ੇਰ ਜੀ, ਆਓ।
ਸਰੋਪੇ ਲੈ ਕੇ ਪਾਰਟੀ ਕੋਲ।
ਇਧਰ ਆ ਜਾਓ, ਇਧਰ ਆ ਜਾਓ।
ਲੋ ਇੱਕ ਵਾਰ।
Thank you ਜੀ।
ਅਨੂਪ ਸਰੀਨ ਜੀ,
ਮੁਬਾਰਕਾਂ ਜੀ।
ਮੇਰੀ ਹੈਲਪ ਕਰਨਾ, ਕਿੱਥੇ ਗਿਆ ਤੂੰ? ਆਓ ਪੁੱਤਰ, ਰੋਜ਼ ਆਓ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸੋਨੂੰ ਆ, ਸੋਨੀ ਆਪ ਬੰਦੇ ਲਿਆਓ ਸਾਰੇ ਜਿਹੜੇ ਹੈਗੇ ਨੇ।
ਮੈਂ ਠੀਕ ਹੈ ਜੀ।
ਬਹੁਤ ਵਧਾਈਆਂ।
ਇੱਧਰ ਆ ਜੀ।
ਆਓ ਜੀ, ਕਰਾ ਦਿਓ, ਕਰਾ ਦਿਓ।
ਇੱਕ ਉੱਪਰ ਤੋਂ।
ਨਾਲ
ਆਓ ਜਾਓ।
ਆਤਮ ਜੀ ਕੋਲ ਸਰੋਪੇ ਲੈ ਕੇ ਆਏ ਬੇਟਾ।
6 ਨੰਬਰ ਤੋਂ ਇੰਡੀਪੈਂਡੈਂਟ ਦਾਖਲ ਕੀਤੇ ਸੀ, ਲੇਕਿਨ ਫਿਰ ਰਾਜਾ ਜੀ ਉਹ ਭਤੀਜੇ ਮੁੰਡੇ ਨੇ। ਉਹ ਇਹਨਾਂ ਨੂੰ।